Shiromani Akali Dal ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਰਹੀਆਂ ਨੇ ਔਰ ਇਹਨਾਂ ਚਰਚਾਵਾਂ ਦੇ ਵਿੱਚ ਇਹ ਹੁਣ ਸਾਫ਼ ਕਿਹਾ ਜਾ ਰਿਹਾ ਹੈ ਕਿ ਗੱਠਜੋੜ ਹੋਣ ਦੀ ਕਗਾਰ ਤੇ ਹੈ। BJP ਦੇ ਨਾਲ ਗੱਠਜੋੜ ਜਿਹੜਾ ਹੈ ਉਹ ਵੱਟ ਦੇ ਉੱਤੇ ਪਿਆ ਹੈ। ਸੁਖਬੀਰ ਬਾਦਲ ਜ਼ਿਆਦਾ ਰਿਲੈਕਸਡ ਚੱਲ ਰਹੇ ਸੀ। ਕਿਹਾ ਜਾ ਰਿਹਾ ਹੈ ਕਿ ਉਹਦਾ ਕਾਰਨ ਇਹੀ ਹੈ ਕਿ ਹੁਣ BJP ਦੇ ਨਾਲ ਮੋਢੇ ਨਾਲ ਮੋਢੇ ਜੁੜ ਗਏ ਨੇ ਤੇ ਬਾਹਾਂ ਨਾਲ ਬਾਹਾਂ ਜੁੜ ਗਈਆਂ ਨੇ। ਹੁਣ ਕਦੇ ਵੀ ਕਿਸੇ ਵੇਲੇ ਵੀ ਗੱਠਜੋੜ ਹੋ ਸਕਦਾ ਆ। ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਉਹ ਬਠਿੰਡਾ ਤੋਂ ਜ਼ਰੂਰ ਐਮਪੀ ਜਿੱਤੇ ਨੇ, ਪਰ ਕਿਹਾ ਜਾ ਰਿਹਾ ਕਿ ਇਸ ਗੱਠਜੋੜ ਹੋਣ ਤੋਂ ਬਾਅਦ ਐਨਡੀਏ ਦੇ ਵੱਲੋਂ ਉਹ ਕੇਂਦਰੀ ਮੰਤਰੀ ਹੋਣਗੇ। 2020 ਦੇ ਵਿੱਚ ਇਹ ਗੱਠਜੋੜ ਟੁੱਟਿਆ ਸੀ, ਉਸ ਵੇਲੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਆਪ ਪੈਰ ਪਿਛਾਂਹ ਖਿੱਚੇ ਸੀ। ਪਰ ਹੁਣ ਚਰਚਾਵਾਂ ਦੁਬਾਰਾ ਤੇਜ਼ ਹੋ ਗਈਆਂ ਨੇ ਕਿ ਗੱਠਜੋੜ ਦੁਬਾਰਾ ਹੋ ਸਕਦਾ ਹੈ, ਕਿਸੇ ਵੇਲੇ ਵੀ ਇਸ ਦਾ ਐਲਾਨ ਕੀਤਾ ਜਾ ਸਕਦਾ ਆ। ਖੈਰ, ਇੱਥੇ ਆਣ ਕੇ ਹੁਣ ਸਵਾਲ ਖੜਾ ਹੁੰਦਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਿਸ ਹਾਲਾਤ ਵਿੱਚ ਹੈ ਉਹ ਹਾਲਾਤ ਅਕਾਲੀ ਦਲ ਦੇ ਭਵਿੱਖ ਵਾਸਤੇ ਸੁਖਾਲੇ ਨਹੀਂ। ਚਰਚਾਵਾਂ ਤੇਜ਼ ਨੇ ਕਿ ਜਿਹੜਾ ਦੋ ਪਾੜ ਅਕਾਲੀ ਦਲ ਹੋਇਆ ਇਸ ਦਾ ਭਵਿੱਖ ਕੀ ਹੈ। ਚਰਚਾਵਾਂ ਤੇਜ਼ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਾਣ ਵਾਲੀ ਹੈ ਔਰ ਉਸੇ ਦਰਮਿਆਨ ਸੁਖਬੀਰ ਸਿੰਘ ਬਾਦਲ ਦੇ ਬਾਰੇ ਚਰਚਾ ਇਹ ਛਿੜਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੱਠਜੋੜ ਕਾਇਮ ਹੋਣ ਜਾ ਰਿਹਾ, ਜਿਹੜਾ ਗੱਠਜੋੜ ਬਗੈਰ ਸ਼ਰਤਾਂ 1997 ਤੋਂ ਬਾਅਦ ਸਾਹਮਣੇ ਆਇਆ ਸੀ, ਪੇਸ਼ ਆਇਆ ਸੀ, ਉਹ ਗੱਠਜੋੜ ਜਿਹੜਾ ਆ ਉਹ 2020 ਚ ਜਾ ਕੇ ਤਾਂ ਟੁੱਟ ਗਿਆ, ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕੁਝ ਸ਼ਰਤਾਂ ਰੱਖਤੀਆਂ ਸੀਗੀਆਂ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ। ਇਹ ਬੇਸ਼ੱਕ ਚੰਗੀ ਗੱਲ ਕੀਤੀ ਹੈ, ਸਹੀ ਕੀਤਾ, ਗੱਠਜੋੜ ਸ਼ਰਤਾਂ ਦੇ ਉੱਤੇ ਹੋਣਾ ਚਾਹੀਦਾ ਹੈ, ਪਰ ਕੀ ਜੇ ਹੁਣ ਗੱਠਜੋੜ ਹੋਣ ਜਾ ਰਿਹਾ ਹੈ ਤਾਂ ਕੀ ਮੋਦੀ ਸਰਕਾਰ 3.0 ਨੇ ਇਹ ਸਾਰੀਆਂ ਸ਼ਰਤਾਂ ਮੰਨ ਲਈਆਂ ਨੇ ਜਾਂ ਫਿਰ ਹੁਣ ਦੁਬਾਰਾ ਬਗੈਰ ਕਿਸੇ ਸ਼ਰਤ ਦੇ ਇਹ ਗੱਠਜੋੜ ਹੋਣ ਜਾ ਰਿਹਾ ਹੈ? ਚਰਚਾਵਾਂ ਕਾਫੀ ਤੇਜ਼ ਨੇ। ਪੰਥਕ ਸ਼ਰਤਾਂ ਸੀਗੀਆਂ ਜਿਨ੍ਹਾਂ ਦੇ ਆਧਾਰ ਦੇ ਉੱਤੇ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ, ਪਰ ਦੂਜੇ ਪਾਸੇ ਹੁਣ ਦੁਬਾਰਾ ਚਰਚਾ ਤੇਜ਼ ਹੋ ਗਈ ਹੈ ਕਿ ਗੱਠਜੋੜ ਹੋ ਸਕਦਾ ਹੈ। ਤਾਂ ਕੀ ਪੰਥਕ ਸ਼ਰਤਾਂ ਮੰਨ ਲਈਆਂ ਗਈਆਂ ਨੇ? ਔਰ ਦੂਸਰੀ ਗੱਲ, ਅਕਾਲੀ ਦਲ ਤੇ BJP ਦੋਵੇਂ ਇਹੋ ਜਿਹੀ ਸਿਆਸੀ ਸਥਿਤੀ ਦੇ ਵਿੱਚ ਹੈ ਕਿ ਦੋਵਾਂ ਨੂੰ ਡਰ ਜਿਹੜਾ ਉਹ ਬਣਿਆ ਹੋਇਆ ਹੈ। BJP ਦੀ ਮੌਜੂਦਾ ਅਵਸਥਾ ਵੀ ਜਿਹੜੀ ਹੈ ਉਹ ਇਸੇ ਤਰ੍ਹਾਂ ਡਾਮਾਡੋਲ ਹੈ। ਦੂਜੇ ਪਾਸੇ ਆਂਧਰਾ ਪ੍ਰਦੇਸ਼ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਜਿਹੜੀ ਪਾਰਟੀ ਹੈ ਉਹ ਕਿਸੇ ਵੇਲੇ ਵੀ INDIA ਦਾ ਹੱਥ ਫੜ ਸਕਦੀ ਹੈ, ਚਰਚਾਵਾਂ ਇਹ ਵੀ ਨੇ, ਜਿਸ ਦੇ ਨਾਲ ਉਹਨਾਂ ਨੂੰ ਵੱਡੀ ਪ੍ਰੋਬਲਮ ਹੋ ਸਕਦੀ ਹੈ। ਪਰ ਦੂਜੇ ਪਾਸੇ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਅਕਾਲੀ ਦਲ ਵੀ ਕੋਈ ਚੰਗੇ ਹਾਲਾਤਾਂ ਦੇ ਵਿੱਚ ਨਹੀਂ ਹੈ। ਲੋਕ ਸਭਾ ਦੇ ਵਿੱਚ ਇੱਕ ਐਮਪੀ ਹੈ, ਉਹ ਵੀ ਬੀਬਾ ਹਰਸਿਮਰਤ ਕੌਰ ਬਾਦਲ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਵਿਧਾਨ ਸਭਾ ਇਲੈਕਸ਼ਨਸ 2022 ਵਾਲੀਆਂ ਹਾਰ ਚੁੱਕੇ ਨੇ, ਪ੍ਰਕਾਸ਼ ਸਿੰਘ ਬਾਦਲ ਹਾਰ ਚੁੱਕੇ ਸਨ ਔਰ ਵੱਡੇ ਵੱਡੇ ਜਿਹੜੇ ਇਹਨਾਂ ਦੇ ਲੀਡਰ ਸੀ ਉਹ ਹਾਰ ਚੁੱਕੇ ਸਨ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਕਰਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਜਿਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਕਲੀਅਰ ਹੋ ਚੁੱਕੇ ਨੇ। ਜਲੰਧਰ ਜ਼ਿਮਨੀ ਚੋਣ ਹੋ ਕੇ ਹਟੀ ਹੈ। ਇਸ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੇ ਕੀ ਹਾਲਾਤ ਸੀਗੇ? 1245 ਵੋਟਾਂ ਕਿਸੇ ਆਧਾਰ ਦੇ ਵਿੱਚ ਨਹੀਂ ਆਉਂਦੀਆਂ, ਜਿਸ ਵਾਸਤੇ ਕਲੀਅਰ ਹੋ ਗਿਆ ਕਿ ਹੁਣ ਅਕਾਲੀ ਦਲ ਕਿੱਥੇ ਸਟੈਂਡ ਕਰਦਾ ਪਿਆ। ਇਹੋ ਜਿਹੀ ਸਥਿਤੀ ਦੇ ਵਿੱਚ ਔਰ ਖਾਸ ਕਰਕੇ ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਦਾਅ ਤੇ ਲੱਗੀ ਹੋਈ ਹੈ, ਕਿਸੇ ਵੇਲੇ ਵੀ ਸੂਤਰਾਂ ਮੁਤਾਬਕ ਜਾਂ ਕਥਿਤ ਤੌਰ ਤੇ ਕਹਿ ਦਈਏ ਕਿ ਕੁਰਸੀ ਜਾ ਸਕਦੀ ਹੈ, ਉਸ ਸਥਿਤੀ ਦੇ ਵਿੱਚ ਜੇ ਗੱਠਜੋੜ ਵੀ ਕੀਤਾ ਜਾਵੇ ਤਾਂ ਉਸ ਦਾ ਕੀ ਆਧਾਰ ਰਹੇਗਾ, ਇਹ ਵੇਖਣਾ ਹੋਵੇਗਾ। ਔਰ ਇਹ ਗੱਠਜੋੜ ਕੀ ਕੁਝ ਲੈ ਕੇ ਆਵੇਗਾ, ਖਾਸ ਕਰਕੇ ਇਹਦੀਆਂ ਚਰਚਾਵਾਂ ਤੇਜ਼ ਨੇ, ਕਿਉਂਕਿ ਅਕਾਲੀ ਦਲ ਜਿਹੜਾ ਹੈ ਉਹ ਆਪਣੇ ਬਾਗੀ ਧੜੇ ਤੇ ਇਲਜ਼ਾਮ ਲਾ ਰਿਹਾ ਕਿ ਉਹ BJP ਦਾ ਧੜਾ ਹੈ ਤੇ ਬਾਗੀ ਧੜਾ ਜਿਹੜਾ ਉਹ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਾ ਰਿਹਾ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਇਲਜ਼ਾਮ ਲਾ ਰਿਹਾ ਕਿ ਇਹਨਾਂ ਦੀ ਸਾਂਝ BJP ਨਾਲ ਰਹੀ ਹੈ। ਹੁਣ BJP ਦੇ ਨਾਲ ਸਾਂਝ ਤਾਂ ਦੋਵਾਂ ਦੀ ਰਹੀ ਹੈ, ਇਹ ਤਾਂ ਸਭ ਨੂੰ ਪਤਾ ਹੈ, ਪਰ ਆਉਂਦਾ ਸਮਾਂ ਹੁਣ ਗੱਠਜੋੜ ਤੋਂ ਬਾਅਦ ਕੀ ਲੈ ਕੇ ਆਊਗਾ? ਕੀ ਬਾਗੀ ਧੜਾ ਦੁਬਾਰਾ ਸੁਖਬੀਰ ਬਾਦਲ ਨਾਲ ਹੱਥ ਮਿਲਾ ਲੂਗਾ ਇਸ ਗੱਠਜੋੜ ਤੋਂ ਬਾਅਦ? ਜੇ ਹੁੰਦਾ ਹੈ ਤਾਂ, ਔਰ ਜੇ ਨਹੀਂ ਹੁੰਦਾ ਤੇ ਅਕਾਲੀ ਦਲ ਦੀ ਕੀ ਸਥਿਤੀ ਹੋਵੇਗੀ, ਇਹਦੇ ਉੱਤੇ ਵੀ ਸਵਾਲ ਖੜਦੇ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.